Punjab Diary.
ਤੁਸੀਂ ਕਹਿੰਦੇ ਕੁਛ ਹੋ, ਕਰਦੇ ਕੁਛ ਹੋ। ਕਹਿੰਦੇ ਅਸੀਂ ਗੈਂਗਸਟਰ ਖਤਮ ਕਰ ਦਿੰਦੇ ਹਾਂ, ਟਿਕਟਾਂ ਖਤਮ ਕਰ ਦੇਣੇ ਆ, ਤੇ ਟਿਕਟਾਂ ਤੁਸੀਂ ਗੈਂਗਸਟਰਾਂ ਨੂੰ ਦਿੰਦੇ ਹੋ ਲਿਆ ਲਿਆ ਕੇ। ਜਿੱਥੇ ਸੁਖਬੀਰ ਸਿੰਘ ਬਾਦਲ ਜਿਹੜੇ ਬੰਦੇ ਇਹੋ ਜਿਹੀ ਗੱਲ ਨਾਲ ਜੁੜੇ ਰਹੇ ਆ ਜਾਂ ਜੁੜੇ ਹੋਏ ਆ, ਉਹਨਾਂ ਨੂੰ ਪ੍ਰਮੋਟ ਕਰ ਰਹੇ ਆ, ਉਹਨਾਂ ਨੂੰ ਆਪਣੇ ਅਕਾਲੀ ਦਲ ਵਿੱਚ ਲਿਆ ਕੇ ਹਲਕਾ ਇੰਚਾਰਜ ਬਣਾ ਰਹੇ ਆ। ਮੈਕਸਿਮਮ ਗੈਂਗਸਟਰਾਂ ਦਾ ਜ਼ੋਰ ਜਦੋਂ ਬਣਿਆ ਸੀ, ਉਹ ਸੁਖਬੀਰ ਸਿੰਘ ਬਾਦਲ ਦੀ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਜਦੋਂ ਇਹ ਹੋਮ ਮਿਨਿਸਟਰ ਸੀ ਉਦੋਂ ਬਣਿਆ ਸੀ। ਜੇ ਖੁਦਾ ਨਾ ਖਾਸਤਾ ਕਿਤੇ ਇਹਨਾਂ ਦਾ ਸਮਾਂ ਆ ਗਿਆ ਤੇ ਐਡਾ ਤਗੜਾ ਗੈਂਗਸਟਰ ਰਾਜ ਹੋਊਗਾ, ਯਾਦ ਰੱਖੋਗੇ। ਆਪਣੇ ਜਿਹੜੇ 4-5 ਜ਼ਿਲ੍ਹੇ ਆ, ਇੱਥੇ ਮਾੜਾ ਮੋਟਾ ਇਹਨਾਂ ਦਾ ਵਜੂਦ ਆ। ਜਦੋਂ ਆਪਾਂ ਮੋਗਾ ਲੰਘ ਜਾਂਦੇ ਤੇ ਉੱਧਰੋਂ ਆਪਾਂ ਬਠਿੰਡਾ ਲੰਘ ਜਾਂਦੇ ਹਾਂ, ਉਤਲੇ ਕਿਸੇ ਜ਼ਿਲ੍ਹੇ ਤਾਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ 'ਚ ਇਹਨਾਂ ਦਾ ਖਾਤਾ ਵੀ ਨਹੀਂ ਖੁੱਲਿਆ। ਇਹ ਗੱਲਾਂ ਕਰਦੇ ਸਰਕਾਰ ਬਣਾਉਣ ਦੀਆਂ, ਤੇ ਸੁਖਬੀਰ ਸਿੰਘ ਬਾਦਲ ਦੀ ਸੋਚ ਹੈ ਕਿ ਜਿਹੜੇ ਬਦਮਾਸ਼ ਬੰਦੇ ਆ ਉਹਨਾਂ ਨੂੰ ਲਿਆ ਕੇ ਅਸੀਂ ਹਲਕਾ ਇੰਚਾਰਜ ਬਣਾਈਏ, ਨਾਲੇ ਉਹਨਾਂ ਕੋਲ ਪੈਸਾ ਆਮੋ ਆਮ ਹੈ, ਨਾਲੇ ਉਹ ਲੋਕਾਂ ਨੂੰ ਡਰਾ ਕੇ ਵੋਟਾਂ ਪਵਾ ਲੈਣਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਸ਼੍ਰੀ ਮੁਕਤਸਰ ਸਾਹਿਬ ਵਿਖੇ ਮਾਘੀ ਦੇ ਮੇਲੇ ਤੇ ਵੱਖ-ਵੱਖ ਸਿਆਸੀ ਪਾਰਟੀਆਂ ਨੇ ਸਿਆਸੀ ਕਾਨਫਰੰਸਾਂ ਕੀਤੀਆਂ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਕਾਨਫਰੰਸ ਕੀਤੀ ਗਈ ਆ, ਉਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕਈ ਐਲਾਨ ਕੀਤੇ ਆ ਕਿ ਜੇ ਉਹਨਾਂ ਦੀ ਸਰਕਾਰ ਆਉਂਦੀ ਆ ਤਾਂ ਉਹ ਆਹ ਕਰਨਗੇ। ਤੇ ਸਭ ਤੋਂ ਅਹਿਮ ਜਿਹੜਾ ਐਲਾਨ ਕੀਤਾ ਗਿਆ ਕਿ ਜਿਹੜਾ ਪੰਜਾਬ ਦੇ ਵਿੱਚ ਗੈਂਗਸਟਰਿਜ਼ਮ ਆ ਉਹ ਖਤਮ ਕਰਨਗੇ। ਤੇ ਇਸ ਐਲਾਨ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚੋਂ ਪ੍ਰਤੀਕਿਰਿਆਵਾਂ ਆ ਰਹੀਆਂ, ਲੋਕ ਗੱਲ ਕਰ ਰਹੇ ਆ। ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ, ਜਿਹੜੇ ਸਾਬਕਾ ਵਿਧਾਇਕ ਨੇ। ਢਿੱਲੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੀ ਸੁਖਬੀਰ ਸਿੰਘ ਬਾਦਲ ਦੇ ਇਸ ਬਿਆਨ ਨੂੰ?
ਸੁਖਬੀਰ ਸਿੰਘ ਬਾਦਲ ਨੂੰ ਬੜੀਆਂ ਗੱਲਾਂ 'ਚ ਬੜੇ ਲੋਕ ਸੀਰੀਅਸਲੀ ਨਹੀਂ ਲੈਂਦੇ, ਕਿਉਂਕਿ ਸ਼ੁਰੂ ਤੋਂ ਕਹਿੰਦੇ ਕੁਛ ਹੈ, ਕਰਦੇ ਕੁਛ ਹੈ
ਜੀ।
ਸੁਖਬੀਰ ਸਿੰਘ ਬਾਦਲ ਨੇ ਅੱਜ ਜਿੱਥੇ ਹੋਰ ਬੜੇ ਐਲਾਨ ਕੀਤੇ ਆ ਮਾਘੀ ਮੇਲੇ ਦੀ ਕਾਨਫਰੰਸ ਤੇ, ਉੱਥੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇ ਸਾਡੀ ਸਰਕਾਰ ਬਣ ਗਈ ਤਾਂ ਮੈਂ ਇੱਕ ਵੀ ਗੈਂਗਸਟਰ ਨਹੀਂ ਰਹਿਣ ਦਊਂਗਾ
ਜੀ।
ਪਹਿਲੀ ਗੱਲ ਤਾਂ ਜਦੋਂ ਜੇ ਆਪਾਂ ਪਿਛੋਕੜ 'ਚ ਜਾਈਏ, ਮੈਕਸਿਮਮ ਗੈਂਗਸਟਰਾਂ ਦਾ ਜ਼ੋਰ ਜਦੋਂ ਬਣਿਆ ਸੀ, ਉਹ ਸੁਖਬੀਰ ਸਿੰਘ ਬਾਦਲ ਦੀ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਜਦੋਂ ਇਹ ਹੋਮ ਮਿਨਿਸਟਰ ਸੀ ਉਦੋਂ ਬਣਿਆ ਸੀ।
ਜੀ।
ਤੇ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਿਲਕੁਲ ਹੀ ਲਾਅ ਐਂਡ ਆਰਡਰ ਦਾ ਬੁਰਾ ਹਾਲ ਕਰਤਾ।
ਜੀ।
ਹਾਲਾਤ ਇਹ ਨੇ ਕਿ ਇੰਨੇ ਲੋਕ ਜਦੋਂ ਮਾੜੇ ਹਾਲਾਤ ਸੀ ਪੰਜਾਬ ਵਿੱਚ, ਅੱਤਵਾਦ ਸੀ, ਉਦੋਂ ਨਹੀਂ ਡਰਦੇ ਸੀ ਜਿੰਨੇ ਇਸ ਵੇਲੇ ਅੱਜ ਲੋਕ ਡਰ ਰਹੇ ਨੇ।
ਜੀ।
ਕੋਈ ਕਾਰੋਬਾਰੀ ਕਾਰੋਬਾਰ ਨਹੀਂ ਕਰਕੇ ਰਾਜੀ ਪੰਜਾਬ 'ਚ, ਤੇ ਜਿਹੜੇ ਵਿਚਾਰੇ ਨਾਰਮਲ ਦੁਕਾਨਦਾਰ ਨੇ ਜਾਂ ਜਿਹੜੇ ਵਿਚਾਰੇ ਕਿਸਾਨ ਨੇ, ਉਹਨਾਂ ਨੂੰ ਰੈਂਸਮ ਵਾਸਤੇ ਫੋਨ ਆਉਂਦੇ ਨੇ, ਉਹਨਾਂ ਨੂੰ ਡਰਾਇਆ ਜਾਂਦਾ
ਜੀ।
ਪਰ ਸੁਖਬੀਰ ਸਿੰਘ ਬਾਦਲ ਕਹਿ ਤਾਂ ਇਹ ਗੱਲਾਂ ਰਹੇ ਨੇ ਕਿ ਮੈਂ ਕਰੂੰਗਾ
ਜੀ।
ਪਰ ਤੁਹਾਨੂੰ ਪਤਾ ਹੈ ਤਰਨ ਤਾਰਨ ਤੋਂ ਸੁਖਬੀਰ ਸਿੰਘ ਬਾਦਲ ਨੇ ਟਿਕਟ ਕਿਹਨੂੰ ਦਿੱਤੀ ਸੀ?
ਜਿਹੜੀ ਹੁਣ ਜਿਮਨੀ ਚੋਣ ਹੋ ਕੇ ਹਟੀ ਹੈ ਤਰਨ ਤਾਰਨ ਦੀ, ਉੱਥੇ ਜਿਹੜੀ ਟਿਕਟ ਦਿੱਤੀ ਸੀ ਉਹ ਇੱਕ ਗੈਂਗਸਟਰ ਦੇ ਕਹਿਣ ਤੇ ਦਿੱਤੀ ਸੀ।
ਜੀ।
ਉਵੇਂ ਹੀ ਤੁਸੀਂ ਦੇਖ ਲਓ ਹੋਰ ਪੰਜਾਬ ਵਿੱਚ ਅਨੇਕਾਂ ਮਿਸਾਲਾਂ ਨੇ ਜਿੱਥੇ ਸੁਖਬੀਰ ਸਿੰਘ ਬਾਦਲ ਜਿਹੜੇ ਬੰਦੇ ਇਹੋ ਜਿਹੀ ਗੱਲ ਨਾਲ ਜੁੜੇ ਰਹੇ ਹੈ ਜਾਂ ਜੁੜੇ ਹੋਏ ਹੈ,
ਜੀ। ਜੀ।
ਉਹਨਾਂ ਨੂੰ ਪ੍ਰਮੋਟ ਕਰ ਰਹੇ ਹੈ, ਉਹਨਾਂ ਨੂੰ ਆਪਣੇ ਅਕਾਲੀ ਦਲ ਵਿੱਚ ਲਿਆ ਕੇ ਹਲਕਾ ਇੰਚਾਰਜ ਬਣਾ ਰਹੇ ਹੈ।
ਜੀ।
ਕਿਉਂਕਿ ਜਦੋਂ ਦੇ ਦੋ ਅਕਾਲੀ ਦਲ ਬਣੇ ਹੈ ਕਾਫੀ ਇਹਨਾਂ ਦੇ ਹਲਕੇ ਖਾਲੀ ਹੋ ਗਏ।
ਜੀ।
ਤੇ ਸੁਖਬੀਰ ਸਿੰਘ ਬਾਦਲ ਦੀ ਸੋਚ ਹੈ ਕਿ ਜਿਹੜੇ ਬਦਮਾਸ਼ ਬੰਦੇ ਆ ਉਹਨਾਂ ਨੂੰ ਲਿਆ ਕੇ ਅਸੀਂ ਹਲਕਾ ਇੰਚਾਰਜ ਬਣਾਈਏ, ਨਾਲੇ ਉਹਨਾਂ ਕੋਲ ਪੈਸਾ ਆਮੋ ਆਮ ਹੈ, ਨਾਲੇ ਉਹ ਲੋਕਾਂ ਨੂੰ ਡਰਾ ਕੇ ਵੋਟਾਂ ਪਵਾ ਲੈਣਗੇ।
ਜੀ। ਜੀ।
ਸੋ ਮੈਂ ਸਮਝਦਾ ਸੁਖਬੀਰ ਸਿੰਘ ਬਾਦਲ ਨੂੰ ਜੋ ਉਹ ਹਮੇਸ਼ਾ ਕਹਿੰਦੇ ਆ ਉਹੀ ਕਰਨਾ ਚਾਹੀਦਾ, ਬਜਾਏ ਕਿ ਕਹਿਣਾ ਕੁਛ ਤੇ ਕਰਨਾ ਕੁਛ।
ਜੀ। ਇਹਨਾਂ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਬਿਆਨ ਵੀ ਕੁਝ ਅਜੀਬ ਜਿਹੇ ਆ ਰਹੇ ਆ, ਜਿਵੇਂ ਕਦੇ ਇਹ ਕਹਿ ਦਿੰਦੇ ਆ ਕਿ ਜਿਹੜੇ ਮੁੱਖ ਮੰਤਰੀ ਆ ਪੰਜਾਂ ਸੱਤਾਂ ਦੇ ਨਾਂ ਲੈ ਕੇ ਆਪਣੇ ਹਲਕੇ ਦਿਆਂ ਦੇ ਕਿ ਉਹਨਾਂ ਦਾ ਨਿਸ਼ਾਨ ਹੀ ਹੈ ਨਹੀਂ Faridkot ਵਿੱਚ, ਹਲਕੇ ਵਿੱਚ, ਇਸ ਖੇਤਰ ਦੇ ਵਿੱਚ ਉਹਨਾਂ ਦਾ ਕੋਈ ਨਿਸ਼ਾਨ ਹੈ ਤਾਂ ਦੱਸੋ।
ਦੇਖੋ, ਮੈਂ ਨਹੀਂ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ। ਹਮੇਸ਼ਾ ਇਨਸਾਨ ਨੂੰ ਪਰਮਾਤਮਾ ਤੋਂ ਡਰਨਾ ਚਾਹੀਦਾ।
ਜੀ।
ਜਿਹੜੇ ਨਿਸ਼ਾਨ ਹੈ ਉਹ ਪਰਮਾਤਮਾ ਹੀ ਲਵਾਉਂਦਾ, ਤੇ ਜੇ ਨਿਸ਼ਾਨ ਕਿਤੇ ਖਤਮ ਵੀ ਹੁੰਦੇ ਤੇ ਪਰਮਾਤਮਾ ਹੀ ਕਰਦਾ।
ਜੀ।
ਕਿਉਂ ਨਹੀਂ ਨਿਸ਼ਾਨ ਹੈ? ਸਿਰਫ ਗੱਲ ਇੰਨੀ ਹੈ ਕਿ ਗਿਆਨੀ ਜੈਲ ਸਿੰਘ ਬੜੇ ਪਪੂਲਰ ਮੁੱਖ ਮੰਤਰੀ ਰਹੇ ਆਪਣੇ ਜ਼ਿਲ੍ਹਿਆਂ ਦੇ, ਉਹਨਾਂ ਨੇ ਆਪਦੇ ਬੱਚਿਆਂ ਨੂੰ ਪੋਲਿਟਿਕਸ ਪਾਇਆ ਹੀ ਨਹੀਂ।
ਜੀ।
ਫੇਰ ਤੁਸੀਂ ਹੋਰ ਲਾ ਲਓ ਜਿਹੜੇ ਸੱਜਣ ਰਹੇ ਹੈ, ਚਲੋ ਭਾਵੇਂ ਮੁੱਖ ਮੰਤਰੀ ਨਹੀਂ ਰਹੇ, ਮਤਲਬ ਵੱਡੇ ਲੀਡਰ ਰਹੇ ਹੈ, ਬੜਿਆਂ ਨੇ ਆਪਦੇ ਬੱਚਿਆਂ ਨੂੰ ਪ੍ਰਮੋਟ ਨਹੀਂ ਕੀਤਾ।
ਜੀ।
ਸੋ ਜੇ ਬਾਦਲ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਨੂੰ ਮੌਕਾ ਦੇਤਾ ਤੇ ਸੋਚਣ ਵਾਲੀ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਬਾਦਲ ਸਾਹਿਬ ਦੇ ਮਗਰੋਂ ਉੱਤੇ ਨੂੰ ਗਏ ਹੈ ਪਾਰਟੀ ਨੂੰ ਲੈ ਕੇ ਪੰਥ ਨੂੰ, ਕਿ ਥੱਲੇ ਨੂੰ ਗਏ?
ਜੀ।
ਮੈਂ ਸਮਝਦਾ ਕਿ ਸਗੋਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਕਮਾਈ ਨੂੰ ਖੋਰਾ ਹੀ ਲਾਇਆ ਸੁਖਬੀਰ ਸਿੰਘ ਬਾਦਲ ਨੇ ਸਿਆਸੀ ਤੌਰ ਤੇ। ਸੋ ਇਸ ਕਰਕੇ ਐਵੇਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਦੇਖ, ਠੀਕ ਹੈ, ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਵਾਂਗੂ ਇਹਨਾਂ ਨੇ ਆਪਦੀ ਪਾਰਟੀ ਬਣਾਈ ਹੋਈ ਹੈ। ਤੇ ਦੇਖੋ ਇੰਨਾ ਰੌਲਾ ਵੀ ਕਾਹਦਾ ਆ? ਸਿਰਫ ਆਪਣੇ ਜਿਹੜੇ 4-5 ਜ਼ਿਲ੍ਹੇ ਆ ਇੱਥੇ ਮਾੜਾ ਮੋਟਾ ਇਹਨਾਂ ਦਾ ਵਜੂਦ ਆ। ਜਦੋਂ ਆਪਾਂ ਮੋਗਾ ਲੰਘ ਜਾਂਦੇ ਤੇ ਉੱਧਰੋਂ ਆਪਾਂ ਬਠਿੰਡਾ ਲੰਘ ਜਾਂਦੇ ਹਾਂ, ਉਤਲੇ ਕਿਸੇ ਜ਼ਿਲ੍ਹੇ ਤਾਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ 'ਚ ਇਹਨਾਂ ਦਾ ਖਾਤਾ ਵੀ ਨਹੀਂ ਖੁੱਲਿਆ। ਸੋ ਇਹ ਗੱਲਾਂ ਕਰਦੇ ਸਰਕਾਰ ਬਣਾਉਣ ਦੀਆਂ। ਤੇ ਨਾਲੇ ਬੇਨਤੀ ਹੈ, ਮੈਂ ਅੱਗੇ ਵੀ ਕਹਿ ਚੁੱਕਿਆ ਕਿ ਲੋਕ ਬਹੁਤ ਸਿਆਣੇ ਹੋ ਚੁੱਕੇ, ਅੱਜ ਕੱਲ੍ਹ ਮੀਡੀਆ ਬਹੁਤ ਸਿਆਣਾ।
ਜੀ।
ਤੁਸੀਂ ਕਹਿੰਦੇ ਕੁਛ ਹੋ, ਕਰਦੇ ਕੁਛ ਹੋ। ਕਹਿੰਦੇ ਅਸੀਂ ਗੈਂਗਸਟਰ ਖਤਮ ਕਰ ਦਿੰਦੇ ਹਾਂ, ਟਿਕਟਾਂ ਖਤਮ ਕਰ ਦੇਣੇ ਆ, ਤੇ ਟਿਕਟਾਂ ਤੁਸੀਂ ਗੈਂਗਸਟਰਾਂ ਨੂੰ ਦਿੰਦੇ ਹੋ ਲਿਆ ਲਿਆ ਕੇ। ਸੋ ਇਸ ਕਰਕੇ ਜੇ ਖੁਦਾ ਨਾ ਖਾਸਤਾ ਕਿਤੇ ਇਹਨਾਂ ਦਾ ਸਮਾਂ ਆ ਗਿਆ ਤੇ ਐਡਾ ਤਗੜਾ ਗੈਂਗਸਟਰ ਰਾਜ ਹੋਊਗਾ, ਯਾਦ ਰੱਖੋਗੇ।
ਜੀ।
ਤੁਸੀਂ ਕਹਿੰਦੇ ਕੁਛ ਹੋ, ਕਰ